ਹਾਂਜੀ।
ਤੇ ਆਪਣੇ ਘਰੋਂ ਜਿੱਦਾਂ ਬਾਬਾ ਜੀ ਦਾ ਪ੍ਰਸ਼ਾਦਾ ਆਂਦਾ ਸੀਗਾ, ਇਹ ਲੈ ਕੇ ਜਾਂਦੇ ਸੀਗੇ 40-45 ਸਾਲ ਤੋਂ।
ਠੀਕ ਹੈ।
ਤੇ ਇਹ ਆ ਕੇ ਇੱਥੇ ਜਦੋਂ ਵੀ ਆ ਕੇ ਭੋਗ ਲਵਾ ਕੇ ਫੇਰ ਵਰਤਾਉਂਦੇ ਸੀ ਸਾਰੇ ਪਾਸੇ।
ਠੀਕ ਹੈ।
ਤੇ ਇਹਨੇ ਸਾਨੂੰ ਦੱਸਿਆ ਨਹੀਂ, ਨਾ ਪੁੱਛਿਆ, ਘਰਦਿਆਂ ਨੂੰ ਪੁੱਛਿਆ ਨਹੀਂ। ਇਹ ਰੋਜ਼ ਗੁਰਦੁਆਰੇ ਮੱਥਾ ਟੇਕਣ ਆਉਂਦੇ ਆ। ਇਹਨੇ ਸਰੂਪ ਮਹਾਰਾਜ ਦਾ ਸਰੂਪ ਚੱਕ ਕੇ ਲੈ ਗਏ, ਸਰਾਣੇ ਦਾ ਸਰੂਪ ਬਣਾ ਕੇ ਉੱਪਰ ਚਾਦਰ ਪਾਤੀ ਆ, ਰਮਾਲਾ ਸਾਹਿਬ ਚੜਾਤਾ ਆ।
ਅੱਛਾ ਜੀ।
ਤੇ ਇਹ ਰੋਜ਼ ਦੇਗ ਆ ਕੇ ਦੇਗ ਲਿਆਉਂਦੇ ਸੀ, ਉਹ ਦੇਗ ਰੱਖ ਕੇ ਉੱਦੇ ਅਰਦਾਸ ਬਾਹਰੋਂ ਖੜੇ ਕਰ ਦਿੰਦੇ ਸੀਗੇ।
ਹੂੰ। ਠੀਕ ਹੈ।
ਤੇ ਇਹਨਾਂ ਨੂੰ ਸਾਨੂੰ 4-5 ਦਿਨ ਹੋ ਗਏ ਉੱਲੂ ਬਣਾਉਂਦੇ ਰਹਿਣ ਨੂੰ ਇਹਨਾਂ ਨੂੰ ਕਿ ਸਾਡੇ ਬੇਅਦਬੀ ਕੀਤੀ ਹੈ ਇਹਨੀ, ਤੇ ਸਾਨੂੰ ਪਾਗਲ ਬਣਾ ਕੇ ਕਹਿੰਦੇ ਰਹੇ ਘਰੇ ਕਿ ਪ੍ਰਸ਼ਾਦੇ ਦੇ ਦਿਓ ਭੋਗ ਗੁਟਕਾ ਸਾਹਿਬ ਜਦੋਂ ਮੰਗਿਆ ਤੇ ਉੱਥੇ ਗੁਟਕਾ ਸਾਹਿਬ
ਗੁਟਕਾ ਸਾਹਿਬ ਮੰਗਿਆ ਫੇਰ ਪਤਾ ਲੱਗਾ।
ਉਹ ਕਹਿੰਦੇ ਵੀ ਧੁੱਪੇ
ਪਏ ਨਹੀਂ।
ਠੀਕ ਹੈ।
ਗੁਟਕਾ ਸਾਹਿਬ ਮੰਗਿਆ,
ਇਹ
ਆ ਜਾ।
ਕਹਿੰਦੇ ਵੀ ਧੁੱਪੇ ਸੁੱਕਣਾ ਪਾਇਆ ਆ।
ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਇਹ ਨਾਲ ਖੂਹਾਂ ਤੋਂ ਸਾਹਮਣੇ, ਖੂਹਾਂ ਤੋਂ ਸਾਹਮਣੇ ਡੇਰੇ ਵਾਲੇ ਆ, ਪਿੰਡ ਉੱਪਲ ਜਗੀਰ ਦੇ।
ਪਿੰਡ ਉੱਪਲ ਦੇ?
ਹਾਂਜੀ।
ਠੀਕ ਹੈ। ਇੱਥੇ ਫਿਰ ਜਿਹੜੇ ਪ੍ਰਬੰਧਕ ਸੀਗੇ, ਉਹਨਾਂ ਨੂੰ ਫਿਰ ਤੁਹਾਨੂੰ ਬਾਅਦ ਚ ਕੀ ਦੱਸਿਆ?
ਸਾਨੂੰ ਕਿਸੇ ਨੇ ਕੁਛ ਨਹੀਂ ਦੱਸਿਆ ਜੀ, ਬਸ ਚੱਕ ਕੇ ਲਿਜਾਣ ਲੱਗ ਪਏ ਘਰਾਂ ਨੂੰ, ਸਮਾਨ ਚੱਕ ਕੇ ਲੈ ਜਾ।
3 ਦਿਨ
ਜਦੋਂ ਸਮਾਨ ਚੱਕ ਕੇ ਲੈਣ ਲੱਗ ਪਏ, ਮੈਂ ਘਰ ਦੇ ਬਾਹਰ ਜਦੋਂ ਨਿਕਲਿਆ ਤੇ ਮੈਂ ਗੱਡੀ ਲੋਡ ਹੁੰਦੀ ਦੇਖੀ ਹੈ, ਤੇ ਮੈਂ ਆ ਕੇ ਘਰੇ ਦੱਸਿਆ ਮੰਮੀ ਉਹਨਾਂ ਨੂੰ ਕਿ ਮੰਮੀ ਗੁਰਦੁਆਰੇ ਤੇ ਗੱਡੀ ਲੋਡ ਹੁੰਦੀ ਆ। ਅਸੀਂ ਉਸੇ ਟਾਈਮ ਖੂਹਾਂ ਵਾਲੇ ਇਕੱਠੇ ਹੋ ਕੇ ਇੱਥੇ ਆਏ, ਮੰਮੀ ਨੇ ਫੋਨ ਕੀਤਾ ਸਾਰਿਆਂ ਨੂੰ। ਜਦੋਂ ਇਕੱਠੇ ਹੋ ਕੇ ਆਏ ਆ, ਇਹ ਕਹਿੰਦੇ ਸਾਨੂੰ ਤਾਂ ਉੱਪਰੋਂ ਆਰਡਰ ਆਇਆ ਆ, ਉੱਪਲਾ ਪਿੰਡ ਦੀ ਗੱਡੀ ਲੈ ਗਈ।
ਇੱਥੇ ਦਾ ਜਿਹੜਾ ਪ੍ਰਬੰਧ ਸੀ ਜੀ, ਪ੍ਰਬੰਧ ਕੌਣ ਦੇਖਦਾ ਇੱਥੋਂ ਦਾ?
ਉਹ ਜਿਹੜੇ ਫੜੇ ਆ ਬੰਦੇ,
ਹਾਂਜੀ,
ਇੱਥੋਂ ਦਾ ਪ੍ਰਬੰਧ ਕੌਣ,
ਜਿਹੜੇ ਫੜੇ ਆ।
ਉਹ ਇੱਥੇ ਆ ਜੀ, ਉਹਨਾਂ ਦੇ ਇੱਥੇ ਆ।
ਇੱਥੋਂ ਦਾ ਪ੍ਰਬੰਧ ਕੌਣ ਦੇਖਦਾ ਸੀਗਾ ਜੀ? ਇੱਥੋਂ ਦਾ ਪ੍ਰਬੰਧ ਕੌਣ ਦੇਖ ਰਿਹਾ ਸੀ?
ਸਾਰੇ ਖੂਹਾਂ ਵਾਲੇ ਦੇਖਦੇ ਜੀ, ਡੇਰਿਆਂ ਵਾਲੇ
ਇੱਥੋਂ ਦਾ ਪ੍ਰਬੰਧ
ਬਾਬਾ ਅਮਰ ਸਿੰਘ ਜੀ।
ਮੰਨ ਲਓ ਕੋਈ ਗ੍ਰੰਥੀ ਸਾਹਿਬ ਹੋਣੇ ਨਾ, ਕੋਈ ਗ੍ਰੰਥੀ ਸਿੰਘ ਹੋਣੇ ਆ।
ਹਾਂਜੀ, ਗ੍ਰਾਂਥੀ ਸਾਹਿਬ, ਹਾਂਜੀ, ਕਾਲਾ ਉੱਥੇ ਬੈਠੇ ਜੀ, ਉਹਨਾਂ ਕੋਲ ਬੈਠੇ।
ਠੀਕ ਹੈ ਜੀ। ਤੇ ਜਿਹੜਾ ਗੁਰਦੁਆਰਾ ਸਾਹਿਬ ਆ, ਕਿਹੜੀ ਸੰਸਥਾ ਦੇ ਅਧੀਨ ਆਉਂਦਾ? SGPC ਦੇ ਅਧੀਨ ਹੈ ਜਾਂ ਕਿਸੇ ਹੋਰ ਸੰਸਥਾ ਦੇ?
ਨਾਨਕਸਰ ਠਾਠ ਹੈ ਜੀ।
ਠੀਕ ਹੈ ਜੀ। ਤੇ ਤੁਸੀਂ ਉਹਨਾਂ ਦੇ ਜਿਹੜੇ ਉੱਥੇ ਸੰਗਤ ਮਹਾਰਾਜ ਜੋ ਵੀ ਤੁਹਾਡੇ ਹੈਗੇ ਆ ਸਿੰਘ ਜਿਹੜੇ ਬਹਿੰਦੇ ਆ, ਉਹਨਾਂ ਨਾਲ ਗੱਲ ਨਹੀਂ ਹੋਈ ਵੀ ਇੱਥੇ ਇਹਨਾਂ ਨੇ ਆਹ ਕੁਝ ਕੀਤਾ?
ਹਾਂਜੀ ਹਾਂਜੀ। ਸਾਨੂੰ ਕਿਸੇ ਨੇ ਕੁਝ ਦੱਸਿਆ ਹੀ ਨਹੀਂ ਜੀ। ਸਾਨੂੰ ਤਾਂ ਇੱਥੋਂ ਸਮਾਨ ਚੱਕ ਕੇ ਜਦੋਂ ਲੈ ਕੇ ਚੱਲੇ ਆ, ਇਹ ਤਾਂ ਬੀਬੀਆਂ ਨੇ, ਖੂਹਾਂ ਵਾਲਿਆਂ ਨੇ ਆ ਕੇ ਰੋਕਿਆ।
ਬਾਬਾ ਜੀ ਨੂੰ ਫੋਨ ਲਾਇਆ, ਉਹਨਾਂ ਨੇ ਚੱਕਿਆ ਨਹੀਂ ਕਿਸੇ ਦਾ।
ਬਾਬਾ ਜੀ ਨੂੰ ਫੋਨ ਲਾਇਆ, ਉਹ ਫੋਨ ਨਾ ਚੱਕਣ।
ਤੁਸੀਂ ਕੁਝ ਦੱਸੋਗੇ ਜੀ?
ਜਿੱਦਾਂ ਅਸੀਂ ਸਵੇਰੇ ਆਏ, ਜਿੱਦਾਂ ਡੇਲੀ ਦਾ ਸਵੇਰ ਨੂੰ, ਉਹਨਾਂ ਨੂੰ ਪੁੱਛਿਆ ਵੀ ਗੁਟਕਾ ਸਾਹਿਬ ਕਿੱਥੇ ਪਏ ਆ, ਕਹਿੰਦੇ ਵੀ ਬਾਰਿਸ਼ ਕਰਕੇ ਇੱਦਾਂ ਗਿੱਲੇ ਹੋਏ ਆ ਜੀ, ਉੱਥੇ ਸੁੱਕਣੇ ਪਾਏ ਆ। ਤੇ ਮੁੜ ਕੇ ਫਿਰ ਤੇ ਗੁਟਕਾ ਸਾਹਿਬ ਦਿੱਤੇ ਨਹੀਂ, ਫੋਨ ਤੋਂ ਪਾਠ ਕਰਨਾ ਪਿਆ ਸਾਨੂੰ। ਤੇ ਸਾਨੂੰ ਤਾਂ ਪਤਾ ਹੀ ਨਹੀਂ ਵੀ ਗੁਟਕਾ ਸਾਹਿਬ ਤਾਂ ਲੈ ਚੁੱਕੇ, ਉੱਥੋਂ ਲੈ ਗਏ ਆ। ਤੇ 3 ਦਿਨ ਤੋਂ ਉੱਦਾਂ ਹੀ ਮੱਥਾ ਟੇਕੀ ਜਾਂਦੇ ਸਰਾਣਿਆਂ ਨੂੰ ਅਸੀਂ।
ਠੀਕ ਹੈ ਜੀ। ਤੇ ਫਿਰ ਹੁਣ ਇਹਨੂੰ ਤਾਂ ਆਪਾਂ ਇਹੀ ਸਿੱਧਾ ਸ਼ਬਦਾਂ 'ਚ ਵੀ ਬੇਅਦਬੀ ਹੋਈ ਆ ਗੁਰੂ
ਹਾਂਜੀ।
ਬੇਅਦਬੀ
ਗ੍ਰੰਥ ਸਾਹਿਬ।
ਬੇਅਦਬੀ ਹੋਈ ਆ ਗੁਰੂ ਸਾਹਿਬ ਦੇ, ਬਹੁਤ
ਹੋਈ ਆ।
ਤੇ ਤੁਸੀਂ ਕੀ ਪਿੰਡ ਵਾਲੇ ਫਿਰ ਕੀ ਚਾਹੁੰਦੇ ਹੋ ਹੁਣ
ਬੇਅਦਬੀ ਹੋਈ ਆ।
ਆ ਮਾਤਾ ਜੀ ਆ ਘਰੋਂ ਦੇਗ ਲੈ ਕੇ ਆਉਂਦੇ ਹੁੰਦੇ, ਪ੍ਰਸ਼ਾਦਾ ਆਉਂਦਾ ਹੁੰਦਾ ਸੀਗਾ।
ਤੁਸੀਂ?
ਇਹਨਾਂ ਨੂੰ ਪੁੱਛੋ ਇਹ ਅਗਰ ਅਰਦਾਸ ਕਿੱਦਾਂ ਕਰਦੇ ਸੀਗੇ।
ਅਰਦਾਸ ਕਿ ਬਸ ਉਰੇ ਖੜ ਕੇ ਅਰਦਾਸ ਕਰ ਦਿੰਦੇ ਸੀਗੇ, ਅੰਦਰ ਤਾਂ ਮਹਾਰਾਜ ਤਾਂ ਹੈ ਹੀ ਨਾ ਸੀਗਾ ਕੋਈ ਵੀ। ਗੁਟਕਾ ਸਾਹਿਬ ਪੁੱਛੇ ਬਈ।
ਮਤਲਬ ਤੁਹਾਨੂੰ ਮਹਾਰਾਜ ਦੇ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਨਹੀਂ ਸੀ ਕਰਵਾਉਂਦੇ?
ਨਹੀਂ ਨਹੀਂ, ਉੱਦਾਂ ਹੀ
ਨਹੀਂ,
ਪੁੰਨੇ ਵਾਲੇ ਦਿਨ ਦੇ ਹੋਏ ਆ।
ਫੋਟੋ ਲੱਗੀ ਸੀ ਸਾਹਮਣੇ ਬਾਬਾ ਨਾਨਕ ਦੀ, ਉਹ ਤੋਂ ਬਾਅਦ ਦਰਸ਼ਨ ਕਰਕੇ ਤਾਂ ਅਸੀਂ ਆਪ ਚੱਲ ਜਾਈਦਾ ਸੀ ਮੁੜ ਕੇ।
ਠੀਕ ਹੈ ਜੀ।
ਤੇ ਅਰਦਾਸ ਕੀਤੀ ਔਰ ਮੈਂ ਕਿਹਾ ਅਰਦਾਸ ਕਰ ਬਾਬਾ ਜੀ, ਮੈਂ ਦੇਖ ਲਿਆਈ ਹੋਈ ਆ। ਉਹ
ਹੂੰ।
ਗਿਆਨੀ ਨੂੰ ਫੋਨ ਕਰਕੇ ਸਾਡੇ ਦੁੱਧ ਮੰਗਵਾਉਂਦੇ ਗਿਆਨੀ ਤੋਂ।
ਅਰਦਾਸ ਕੀਤੀ ਖੜ ਕੇ ਉੱਤੇ, ਅੱਗੇ ਅੰਦਰ ਕਰਦੇ ਸੀਗੇ, ਹੁਣ ਬਾਹਰ ਹੀ ਅਰਦਾਸ ਕਰਦੇ ਕਰ।
ਮਾੜੀ ਤੂੰ ਵੀ ਦੱਸੀ ਨਾ ਕਿ ਘਰੋਂ ਦੁੱਧ ਲੈ ਕੇ ਆਉਂਦੇ ਨੂੰ।
ਤੇ ਹੁਣ ਅੱਜ ਮਾਤਾ ਜੀ ਪੁਲਿਸ ਵੀ ਆਈ ਆ, ਕੀ ਕੋਈ ਤੁਹਾਡੀ ਪਿੰਡ ਵਾਲਿਆਂ ਦੀ ਪੁਲਿਸ ਦੇ ਨਾਲ ਕੋਈ ਨਿਬੜੀ ਗੱਲਬਾਤ, ਕੀ ਗੱਲਬਾਤ ਹੋਈ ਆ?
ਹੁਣ ਨਿਬੇੜਦੇ
ਹਾਂਜੀ, ਸਾਡੀ
ਪੁਲਿਸ
ਕਰਦੇ ਆ ਗੱਲ।
ਨਿਬੜੀ ਆ ਸਾਡੀ।
ਵਾਲਿਆਂ ਨੇ ਇਹੀ ਗੱਲ ਕਹੀ ਹੈ ਕਿ ਪਹਿਲਾਂ ਸਰੂਪ ਲੈ ਕੇ ਆਓ।
ਤੇ ਹੁਣ ਬਾਬਾ ਜੀ ਸਵਾਰੀ ਲੈ ਕੇ ਆਉਣਗੇ, ਉਹ ਕਹਿੰਦੇ ਵੀ ਲਿਆ ਕੇ ਕਰਨਗੇ।
ਦੁਬਾਰਾ ਤੋਂ ਪ੍ਰਕਾਸ਼ ਹੋਏਗਾ ਮਹਾਰਾਜ ਜੀ ਦਾ।
ਹਾਂ, ਦੁਬਾਰਾ ਹੋਊਗਾ, ਹਾਂਜੀ।
ਠੀਕ, ਇੱਥੇ ਮੰਨ ਲਓ ਸਹਿਮਤੀ ਬਣੀ ਆ।
ਹਾਂਜੀ।
ਤੇ ਜਿਨ੍ਹਾਂ ਨੇ ਜਿਨ੍ਹਾਂ ਨੇ ਬੇਅਦਬੀ ਕੀਤੀ?
ਦੋ ਬੰਦੇ ਲੈ ਕੇ ਗਏ ਸਰੂਪ ਨੂੰ।
ਓਕੇ।
ਹਨਾ, ਤੇ ਨਹੀਂ ਪੰਜ ਬੰਦੇ ਹੁੰਦੇ ਆ, ਉਹ ਦੋ ਜਾਣੇ ਆ ਕੇ ਲੈ ਗਏ।
ਮੈਂ ਉਹੀ ਕਹਿਣ ਲੱਗਾ ਸੀ ਮਾਤਾ ਜੀ, ਜਿਨ੍ਹਾਂ ਨੇ ਬੇਅਦਬੀ ਕੀਤੀ ਗੁਰੂ ਗ੍ਰੰਥ ਸਾਹਿਬ ਦੀ, ਉਹਦੇ ਲਈ ਕੀ ਸਜ਼ਾ ਦੀ ਮੰਗ ਕਰਦੇ ਹੋ?
ਉਹ ਵੀ ਰਾਤ ਨੂੰ। ਸਜ਼ਾ ਇਹੀ ਕਹਿੰਦੇ।
ਉਹ ਤਾਂ ਗੁਰੂ ਸਾਹਿਬ ਨੇ ਸਜ਼ਾ ਦੇ ਦੇਣੀ ਉਹਨਾਂ ਨੂੰ ਜਿਨ੍ਹਾਂ ਨੇ ਕੀਤੀ ਹੈ ਬੇਅਦਬੀ, ਗੁਰੂ ਸਾਹਿਬ ਨੇ।
ਕੌਣ ਜੀ?
ਮਹਾਰਾਜ ਦਾ ਸਰੂਪ।
ਸਾਡੀ ਇੱਕ ਮੇਰੀ ਆਪਣੀ ਸੰਗਤ ਲਈ ਇੱਥੇ ਪਹਿਲਾਂ ਇਹਨਾਂ ਨੂੰ ਜਦੋਂ ਇਹਨਾਂ ਨੇ ਮਹਾਰਾਜ ਦੇ ਸਰੂਪ ਚੱਕੇ ਆ, ਉਹ ਤੋਂ ਪਹਿਲਾਂ ਮੀਟਿੰਗ ਪਿੰਡ ਦੀ ਕਮੇਟੀ ਨਾਲ ਕਿਸੇ ਨਾਲ ਮੀਟਿੰਗ ਕਰ ਲੈਣੀ ਚਾਹੀਦੀ ਸੀ।
ਕਰਾਓ, ਮੇਰੀ ਗੱਲ ਕਰਾਓ ਯਾਰ, ਪੁੱਛੋ। ਮਹਾਰਾਜ ਜੀ, ਬਾਬਾ ਜੀ, ਇਹ ਸਾਰੀਆਂ ਗੱਲਾਂ ਤੁਸੀਂ ਹੁਣ ਆਣ ਕੇ ਕਰਨ ਦੇ ਹੋ। ਅਸੀਂ ਸਵੇਰ ਦੇ ਘੰਟਾ ਹੋ ਗਿਆ ਆਇਆਂ ਨੂੰ। ਇਹ ਸੁਣੋ, ਬੇਨਤੀ ਸੁਣ ਲਓ, ਬੇਨਤੀ ਸੁਣ ਲਓ ਜੀ ਬਾਬਾ ਜੀ, ਬੇਨਤੀ ਸੁਣ ਲਓ।
ਮੇਰੀ ਜਦੋਂ ਡਿਊਟੀ ਲੱਗੀ ਹੈ, ਮੈਂ ਉਦੋਂ ਹੀ
ਹਾਂ, ਫਿਰ ਇਹ ਹੋ ਗਈਆਂ ਗੱਲਾਂ ਇਹ ਸਾਰੀਆਂ। ਅਸੀਂ ਤੁਹਾਨੂੰ ਤਾਂ ਦੱਸਣ ਦੇ, ਤੁਸੀਂ ਲੇਟ ਹੋ ਥੋੜਾ ਜਿਹਾ। ਅਸੀਂ ਸਾਰੀਆਂ ਇਹ ਗੱਲਾਂ ਕਰ ਲਈਆਂ ਨੇ ਔਰ ਸਾਰਾ ਅਸੀਂ ਇਹਨਾਂ ਨੂੰ ਇਹੋ ਸਿਸਟਮ ਚੱਲ ਰਿਹਾ ਵੀ ਇਹਨਾਂ ਨੇ ਜਿਹੜਾ ਵੈ ਜੇ ਕੋਈ ਇਹਨਾਂ ਨੂੰ ਸ਼ਿਫਟ ਕਰਨਾ ਸੀਗਾ ਮਹਾਰਾਜ ਦਾ ਪ੍ਰਕਾਸ਼ ਇੱਥੇ ਆਪਣੇ ਸੰਗਰਾਂਦ ਤੇ ਦੂਜਾ ਇਕੱਠੇ ਕਰਕੇ ਕਹਿੰਦੇ ਜੀ ਵੀ ਆਹ ਜੇ ਕੋਈ ਤੁਸੀਂ ਸੇਵਾ ਲੈਣੀ ਚਾਹੁੰਦੇ ਹੋ ਤਾਂ ਲੈ ਲਓ, ਸਾਡੇ ਕੋਲ ਸੇਵਾ ਨਹੀਂ ਹੋ ਪਾ ਰਹੀ।
ਇਹ ਸੰਗਤ ਨੂੰ ਚੋਰੀ ਜਿਹੜਾ ਮਹਾਰਾਜ ਦਾ ਸਰੂਪ ਲਿਜਾਣਾ, ਉਹ ਤਾਂ ਬਣਦੀ ਆ ਕਾਰਵਾਈ ਤਾਂ ਬਣਦੀ ਆ।
ਸੁਣ ਲਓ, ਹਾਂ, ਮੈਂ ਕਹਿ ਰਿਹਾ ਹਾਂਜੀ।
ਜਿਹੜਾ ਚੋਰੀ ਮਹਾਰਾਜ ਦਾ ਸਰੂਪ ਲਿਜਾਣਾ ਰਾਤ ਨੂੰ ਗਏ ਆ।
ਚੋਰੀ ਵਾਲੀ ਦੇਖੋ ਬਾਬਾ ਜੀ, ਚੋਰੀ ਵਾਲੀ ਨਹੀਂ ਹੈ ਜਿਹੜੀ ਆਪਾਂ ਚੋਰੀ ਨਾ ਲਫ਼ਜ਼ ਵਰਤੀ ਹੈ, ਚੋਰੀ ਨਹੀਂ ਹੋਇਆ। ਹੁਣ ਸੁਣ ਲਓ, ਮੇਰੀ ਗੱਲ ਸੁਣ ਲਓ, ਠੀਕ ਹੈ ਜੀ। ਉਹਦੇ ਚ ਅਣਗਹਿਲੀ ਤੇ ਦੂਜਾ ਜ਼ਰੂਰ ਹੈ, ਪਰ ਚੋਰੀ ਵਾਲੀ ਨਹੀਂ ਗੱਲ, ਕਿਉਂਕਿ ਉਹਦਾ ਤਾਂ ਨਾ ਸਾਹਮਣੇ ਬੈਠੇ ਕਹਿੰਦੇ ਆ ਅਸੀਂ ਲੈ ਕੇ ਗਏ ਨੇ।
ਚੋਰੀ ਰਾਤ ਨੂੰ ਲਿਜਾਣਾ ਚੋਰੀ
ਆਹ ਸਾਹਮਣੇ ਸੁਣ ਲਓ, ਮੇਰੀ ਗੱਲ ਸੁਣ ਲਓ। ਨਹੀਂ, ਰਾਤ ਨੂੰ ਨਹੀਂ ਲੈ ਕੇ, ਦਿਨੇ ਲੈ ਕੇ ਗਏ ਆ। ਰਾਤ ਨੂੰ ਨਹੀਂ ਲੈ, ਹਾਂ, ਦਿਨੇ 10 ਵਜੇ ਲੈ ਕੇ ਗਏ ਨੇ, ਰਾਤ ਨੂੰ ਨਹੀਂ ਲੈ ਕੇ ਗਏ।
ਮਰਿਆਦਾ ਨਾਲ ਨਹੀਂ ਲਗਾਇਆ, ਗੱਡੀ ਚ ਰੱਖ।
ਗੱਡੀ 'ਚ ਦੋ ਜਣੇ, ਤਿੰਨ ਜਣੇ ਸੀਗੇ।
ਦੋ ਬੰਦੇ ਲੈ ਕੇ ਗਏ ਆ, ਮਹਾਰਾਜ ਦਾ ਸਰੂਪ ਜਿਹੜਾ ਪੰਜਾਂ ਬੰਦਿਆਂ
ਮੈਂ ਕਿਹਾ ਜੀ ਬਿਲਕੁਲ ਜੀ, ਹਾਂ, ਉਸੇ ਗੱਲ ਦਾ ਅਸੀਂ ਕਰਨ ਲੱਗੇ ਆ ਜੀ। ਜਿਹੜਾ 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 ਸ਼ਿਫਟ ਨਾ ਕੀਤਾ ਗੁਰਮੇਲ ਦਾ ਨਹੀਂ, ਜਾਂ ਤਾਂ ਉਹ ਅਸੀਂ ਕਹਿੰਦੇ ਪਰਚਾ ਜਾਂ
ਨਹੀਂ, ਪਰਚਾ ਦਿਓ ਇਹਨਾਂ ਨੂੰ। ਕਾਰਵਾਈ ਅਸੀਂ ਚਾਹੁੰਦੇ ਹਾਂ, ਪਰਚਾ ਦਿਓ।
ਬਿਆਨ ਲਿਖੋ ਯਾਰ, ਠੀਕ ਹੈ ਜੀ, ਜਾਓ। ਕੋਈ ਅਸੀਂ
ਪਹਿਲਾਂ ਇਹਨਾਂ ਡੇਰੇ ਨਾਲ ਸਲਾਹ ਕਰ ਲਓ।
ਕਰੋ ਯਾਰ, ਕਰੋ ਯਾਰ।
ਬਣਦੀ ਆ ਕਾਰਵਾਈ, ਬਣਦੀ ਆ।
ਹਾਂਜੀ, ਦੱਸੋ।
ਜਿਹੜੀ ਕਾਰਵਾਈ ਬਣਦੀ ਹੈ ਤੁਸੀਂ ਕਰੋ। ਇਹ ਬੱਚੇ ਗ੍ਰੰਥੀ ਜਿਹੜਾ ਗ੍ਰੰਥੀ ਆ, ਉਹ ਤੇ ਵੀ ਪਾਉਣੀ ਚਾਹੀਦੀ ਆ।
ਕੌਣ? ਉਹ ਯਾਰ, ਮੈਂ ਨਹੀਂ ਕਰਨੀ ਆਸਟ੍ਰੇਲੀਆ ਤੋਂ ਬਾਹਰ। ਆਸਟ੍ਰੇਲੀਆ ਤੋਂ ਮੈਂ ਤੁਹਾਡਾ ਗੱਲਾਂ ਹੀ ਸੁਣੀ ਜਾਵਾਂ। ਲਿਆਓ ਯਾਰ, ਤੁਸੀਂ ਗੱਲ ਲੈ ਕੇ ਪਰਚਾ ਖਤਮ ਕਰੋ। ਐਵੇਂ ਆਪਾਂ ਥੋੜ੍ਹੀ ਕਰਾਂਗੇ। ਜਿਹੜਾ ਬਣਦਾ ਨਾ ਵੀ ਬਿਨਾਂ ਗੁਰਮਰਿਆਦਾ ਦੇ ਨੇ, ਪੂਰੀ ਗੁਰਮਰਿਆਦਾ ਤੋਂ ਬਿਨਾਂ ਜਿਹੜਾ ਮੈਂ ਸ਼ਿਫਟ ਕੀਤਾ ਵਾ ਔਰ ਲੋਕਾਂ ਨੂੰ ਬਿਨਾਂ ਕਾਨਫੀਡੈਂਸ ਲਏ ਚੇਂਜ ਕੀਤਾ ਵਾ, ਇਹਦੇ ਨਾਲ ਸਾਡੀਆਂ ਜਿਹੜੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ। ਕਾਰਵਾਈ ਕੀਤੀ ਜਾਏ। ਕਰੋ, ਖਤਮ ਕਰੋ।
ਤੁਸੀਂ ਉੱਠ ਕੇ ਇੱਧਰ ਆ ਜਾਓ।
ਨਹੀਂ ਨਹੀਂ, ਕੋਈ ਸਲਾਹ ਨਹੀਂ ਕਰਨੀ। ਯਾਰ, ਤੁਸੀਂ ਪਹਿਲਾਂ ਕਰਾਓ, ਇਹ ਕਰਾਓ ਤੁਸੀਂ। ਜੇ ਮੈਨੂੰ ਨਹੀਂ ਲੈ ਕਹਿੰਦੇ ਪਰਚਾ ਤੁਸੀਂ ਦੇਈਏ ਨਾ, ਆਪਾਂ ਉਹ ਤੇ ਕੰਮ ਕਰੀਏ ਨਾ ਜਿਹੜਾ ਕਰਨ ਵਾਲਾ, ਜਿਹੜਾ ਜਿਹੜਾ ਕੰਮ ਹੋਇਆ ਸੀ ਉਹ ਕਰੀਏ, ਗੱਲ ਕਰੀਏ ਕਹਾਣੀ।
ਦੂਸਰੀ ਬੇਨਤੀ ਇਹ ਆ ਵੀ ਇੱਥੇ ਇਹ ਜਿਹੜਾ ਗੁਰਦੁਆਰਾ ਸਾਹਿਬ ਆ, ਜਾਂ ਡੇਰਾ ਕਹਿ ਲਓ ਜਾਂ ਗੁਰਦੁਆਰਾ ਸਾਹਿਬ ਕਹਿ ਲਓ, ਗੁਰਦੁਆਰਾ ਸਾਹਿਬ ਹੀ ਕਹਿ ਲਓ, ਤੇ ਇਹ ਨਾਨਕਸਰੀਆਂ ਦੇ ਅੰਡਰ ਸੀਗਾ।
ਗੁਰਦੁਆਰਾ, ਹਾਂਜੀ ਹਾਂਜੀ, ਗੁਰਦੁਆਰਾ ਸਾਹਿਬ। ਠੀਕ ਹੈ ਜੀ।
ਇਹ ਗੁਰਦੁਆਰਾ ਸਾਹਿਬ ਉਹਨਾਂ ਦੇ ਅੰਡਰ ਸੀਗਾ। ਬਹੁਤ ਚਿਰ ਤੋਂ ਮੈਂ ਵੀ ਆਉਣਾ ਇੱਥੇ, ਬਹੁਤ ਚਿਰ ਤੋਂ ਉਹਨਾਂ ਦੇ ਅੰਡਰ ਸੀਗਾ ਇਹ, ਤੇ ਇੱਥੇ ਸੀਗਾ।
ਹਾਂਜੀ। ਹੂੰ
ਇਹਨਾਂ ਨੇ ਕੱਲ ਇੱਕ ਇੰਨੀ ਕਢਾਉਣੀ ਹੱਦ ਕੀਤੀ ਜਿਹੜੀ ਬੇਅਦਬੀ ਕਹਿ ਲਓ ਮਹਾਰਾਜ ਦੇ ਸਰੂਪ ਦੀ।
ਹੂੰ ਹੂੰ।
ਇਹ ਤਿੰਨ ਬੰਦੇ ਆਏ, ਮਹਾਰਾਜ ਦਾ ਸਰੂਪ ਇੱਥੋਂ, ਦੋ ਸਰੂਪ ਸੀ ਮਹਾਰਾਜ ਦੇ, ਤਿੰਨ ਬੰਦੇ ਇੱਥੋਂ ਮਹਾਰਾਜ ਦਾ ਸਰੂਪ ਲੈ ਗਏ।
ਠੀਕ ਹੈ ਜੀ।
ਬਲਕਿ ਜਿਹੜੇ ਮਹਾਰਾਜ ਦੇ ਸਰੂਪ ਆ ਉਹ ਪੰਜ ਬੰਦਿਆਂ ਦੇ ਹੁੰਦਾ ਆ, ਪੰਜ ਬੰਦੇ ਲਿਜਾ ਸਕਦੇ ਆ, ਪੰਜ ਬੰਦਿਆਂ ਦੇ ਘੱਟੋ ਘੱਟ ਪੰਜ ਬੰਦੇ ਹੋਣੇ ਚਾਹੀਦੇ ਆ।
ਹਾਂਜੀ, ਬਿਲਕੁਲ। ਮਰਿਆਦਾ ਦੇ ਨਾਲ ਲੈ ਕੇ ਜਾਣਾ ਹੁੰਦਾ।
ਉਹ ਮਹਾਰਾਜ ਦੀ ਦੂਸਰੇ ਨਾਲ ਸਤਿਕਾਰ ਦੇ ਨਾਲ ਚੌਰ ਸਾਹਿਬ ਵਾਲਾ ਹੋਵੇ, ਪਾਣੀ ਵਾਲਾ ਹੋਵੇ, ਘੜਿਆਲ ਵਾਲਾ ਹੋਵੇ, ਫੇਰ ਮਹਾਰਾਜ ਦਾ ਸਰੂਪ ਇੱਥੋਂ ਜਾਂਦੇ ਆ।
ਬਿਲਕੁਲ ਜੀ। ਹੂੰ ਹੂੰ ਹੂੰ। ਹਾਂਜੀ।
ਦੂਸਰੀ ਗੱਲ ਇਹ ਵੀ ਇਹਨਾਂ ਨੇ ਜਿਹੜਾ ਪਤਾ ਲੱਗਾ ਸੀ ਸੰਗਤ ਕੋਲੋਂ ਵੀ ਇਹਨਾਂ ਨੇ ਰਾਤ ਨੂੰ ਮਹਾਰਾਜ ਦੇ ਸਰੂਪ ਜਿਹੜੇ ਇੱਥੋਂ ਲਗਾਏ ਆ।
ਹੂੰ।
ਹੁਣ ਇਹ ਮੁੱਕਰੀ ਜਾਂਦੇ ਆ, ਭਾਵੇਂ ਜਿੱਦਾਂ ਮਰਜ਼ੀ ਮੁੱਕਰੀ ਜਾਂਦੇ।
ਆ ਹੁਣ ਕਹਿ ਰਹੇ ਆ ਵੀ ਦਿਨੇ ਲੈ ਕੇ ਗਏ ਆ।
ਇਹ ਕਹਿੰਦੇ ਦਿਨੇ ਲੈ ਕੇ ਗਏ ਆ, ਦਿਨੇ ਨਹੀਂ, ਪੁਲਿਸ ਵੀ ਮੁੱਕਰੀ ਜਾਂਦੀ ਆ, ਇਹ ਵੀ ਮੁੱਕਰੀ ਜਾਂਦੇ ਆ।
ਹਾਂਜੀ।
ਅਸੀਂ ਠੀਕ ਆ, ਇਹ ਇਹਨਾਂ ਤੇ ਪਰਚਾ ਬਣਦਾ ਆ ਤੇ ਪਰਚਾ ਇਹਨਾਂ ਤੇ ਹੋਣਾ ਚਾਹੀਦਾ, ਵਿੱਚੇ ਗ੍ਰੰਥੀ ਤੇ ਵਿੱਚੇ ਜਿਹੜੀ ਇੱਥੇ ਕਮੇਟੀ ਆ ਜਿਹੜੇ ਹੈਗੇ ਆ ਇਹਨਾਂ ਜਿਨ੍ਹਾਂ ਦਾ ਇੰਚਾਰਜ ਪ੍ਰਬੰਧਕ ਆ।
ਹੂੰ। ਹਾਂਜੀ। ਜਿਹੜੇ ਵੀ ਪ੍ਰਬੰਧਕ ਹੈ ਜੀ। ਹੂੰ।
ਦੂਸਰੀ ਗੱਲ ਇਹ ਆ ਬਈ ਹੁਣੇ ਹੀ ਅਸੀਂ ਜਿਹੜਾ ਮਹਾਰਾਜ ਦਾ ਸਰੂਪ ਆ ਹੁਣੇ ਹੀ ਇੱਥੇ ਪ੍ਰਕਾਸ਼ ਕਰਾਵਾਂਗੇ, ਹੁਣੇ ਹੀ ਪ੍ਰਕਾਸ਼ ਹੋਊਗਾ।
ਠੀਕ ਹੈ ਜੀ। ਹੂੰ ਹੂੰ।
ਹਲੇ ਤਾਂ ਮੈਂ ਇਕੱਲਾ ਹੀ ਆਇਆ, ਫਿਰ ਸੰਗਤ ਆਪਣੀ ਆਪਾਂ ਸੱਦ ਲੈਂਦੇ ਆ ਤੇ ਆਉਣਗੇ ਤੇ ਇੱਥੇ ਜਿਹੜਾ ਵੀ ਮਹਾਰਾਜ ਦਾ ਸਰੂਪ ਆ ਤੇ ਇੱਥੇ ਪ੍ਰਕਾਸ਼ ਹੋਊਗਾ।
ਠੀਕ ਹੈ ਜੀ। ਬਾਬਾ ਜੀ, ਇਹ ਜਿਹੜੀ ਬੇਅਦਬੀ ਹੋਈ ਹੈ ਗੁਰੂ ਗ੍ਰੰਥ ਸਾਹਿਬ ਦੀ, ਇਹਦੇ ਲਈ ਤੁਸੀਂ ਸਿਰਫ ਪਰਚਾ ਹੀ ਮੰਗਦੇ ਹੋ ਕਿ ਇਹਨਾਂ ਨੂੰ ਹੋਰ ਵੀ ਕੋਈ ਸਜ਼ਾ ਹੋਣੀ ਚਾਹੀਦੀ ਹੈ ਜੀ?
ਤੇ ਹਾਂਜੀ, ਨਹੀਂ ਪਹਿਲਾਂ ਤਾਂ ਇਹ ਆ ਵੀ ਇਹ ਜਿਹੜੀ ਪੁਲਿਸ ਆ, ਪੁਲਿਸ ਪਰਚਾ ਕੱਟੇ ਇਹਨਾਂ ਤੇ, ਪਰਚਾ ਕਰਕੇ ਇਹਨਾਂ ਨੂੰ ਅੰਦਰ ਸੁੱਟਣ।
ਹਾਂਜੀ। ਹੂੰ ਹੂੰ।
ਜੇ ਨਹੀਂ ਪੁਲਿਸ ਕਰਦੀ ਕੋਈ ਵੀ, ਫਿਰ ਅਸੀਂ ਜਿਹੜਾ ਖਾਲਸੇ ਦਾ ਰੀਤੀਆਂ ਰਿਵਾਜਾਂ ਸਿਰ ਹੁੰਦਾ ਆ, ਫਿਰ ਅਸੀਂ ਉਹ ਕਰਾਂਗੇ।
ਠੀਕ ਹੈ। ਠੀਕ ਹੈ ਜੀ।
ਠੀਕ ਹੈ ਜੀ। ਤੇ ਇਸ ਕਰਕੇ ਮੈਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ,
ਤੇ ਹੁਣ ਮੌਕੇ ਤੇ ਬਾਬਾ ਜੀ ਮੈਂ ਰੋਕਣ ਲੱਗਾ, ਮੌਕੇ ਤੇ ਡੀਐਸਪੀ ਨਕੋਦਰ ਵੀ ਆਏ ਹੋਏ, ਐਸਐਚਓ ਨੂਰਮਹਿਲ ਵੀ ਆ, ਇਹਨਾਂ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਪੁਲਿਸ ਪ੍ਰਸ਼ਾਸਨ ਨਾਲ?
ਹਾਂਜੀ, ਇਹਨਾਂ ਨਾਲ ਮੇਰੀ ਇਹ ਗੱਲਬਾਤ ਹੋਈ ਆ। ਮੈਂ ਇਹਨਾਂ ਨੂੰ ਪੁੱਛਿਆ ਸੀ ਸਾਰਾ ਵੀ ਜਿਹੜੀ ਮੈਂ ਆਪਣੀ ਡਿਊਟੀ ਲੱਗੀ ਸੀ, ਮੈਂ ਆਪਾਂ ਇਹਨਾਂ ਨੂੰ ਦੱਸਿਆ ਸਾਰਾ ਵੀ ਆਪਣੀ ਡਿਊਟੀ ਲੱਗੀ ਆ, ਮੈਂ ਆਇਆ ਤੇ ਇਸ ਕਰਕੇ ਵੀ ਜਿਹੜਾ ਮਹਾਰਾਜ ਦਾ ਸਰੂਪ ਇਹਨਾਂ ਤੇ ਜਿਹੜੀ ਕਾਰਵਾਈ ਬਣਦੀ ਆ ਉਹ ਕਰੋ।
ਹੂੰ ਹੂੰ ਹੂੰ। ਠੀਕ ਹੈ ਜੀ।
ਇਹ ਬੇਅਦਬੀ ਹੋਈ ਆ ਮਹਾਰਾਜ ਦੇ ਸਰੂਪ ਦੀ, ਬੇਅਦਬੀ ਹੋਈ ਆ, ਇੱਕ ਚੋਰੀ ਦਾ ਕੇਸ ਬਣਦਾ, ਦੂਸਰੀ ਬੇਅਦਬੀ ਦਾ ਕੇਸ ਬਣਦਾ।
ਬਿਲਕੁਲ ਜੀ, ਬਿਲਕੁਲ। ਬਾਬਾ ਜੀ, ਡਿਪਟੀ ਸਾਹਿਬ ਨਾ ਕੋਈ ਬਿਆਨ ਦੇ ਰਹੇ ਆ, ਆਪਾਂ ਉਹਨਾਂ ਦਾ ਬਿਆਨ ਸੁਣ ਲਈਏ, ਤੁਹਾਨੂੰ ਫੇਰ ਮਿਲਦੇ ਹਾਂ, ਤੁਸੀਂ ਇੱਥੇ ਰਹੋ ਜੀ।
ਤੇ ਜੀ।
ਜੀ ਜੀ, ਮੌਕੇ ਤੇ।
ਪਿੰਡ ਦੇ ਜਿਹੜੇ ਸ਼ਰਧਾਲੂ ਜਿਹੜੇ ਆਉਂਦੇ ਸੀਗੇ, ਜਿਨ੍ਹਾਂ ਦੇ ਇੱਥੇ ਆਸਥਾ ਜੁੜੀਆਂ, ਉਹਨੂੰ ਕਿਸੇ ਨੂੰ ਉਹਨਾਂ ਨੇ ਕੌਨਫੀਡੈਂਸ ਨਾ ਤਾਂ ਉਹਨਾਂ ਨੂੰ ਕੌਨਫੀਡੈਂਸ 'ਚ ਲਿਆ ਅਤੇ ਜਿਹੜਾ ਪੂਰਨ ਗੁਰਮਰਿਆਦਾ ਦੇ ਨਾਲ ਜਿਹੜਾ ਉਹ ਸ਼ਿਫਟ ਇੱਥੋਂ ਨਹੀਂ ਕੀਤਾ। ਉਹ ਅਸੀਂ ਉਸ ਚੀਜ਼ ਦਾ ਇਹਨਾਂ ਦੀ ਸਟੇਟਮੈਂਟ ਲੈ ਕੇ ਜਿਹੜੇ ਸੰਬੰਧਿਤ ਧਾਰਾਵਾਂ ਤਹਿਤ ਇਹਨਾਂ ਦੀ ਧਾਰਮਿਕ ਭਾਵਨਾਵਾਂ ਨੂੰ ਠੇਸ ਜਿਹੜੀ ਪਹੁੰਚਾਈ ਹੈ, ਉਹਦੇ ਤਹਿਤ ਅਸੀਂ ਜਿਹੜਾ ਇਹਨਾਂ ਦੇ ਅਗੇਂਸਟ ਜਿਹੜਾ ਕੇਸ ਰਜਿਸਟਰ ਕਰ ਰਹੇ ਹਾਂ ਔਰ ਉਹ ਇਨਵੈਸਟੀਗੇਟ ਕੀਤਾ ਜਾਏਗਾ।
ਸਰ, ਕੇਸ ਕਿਹੜੀਆਂ ਧਾਰਾਵਾਂ ਦੇ ਤਹਿਤ ਹੋਏਗਾ? ਕਿਉਂਕਿ ਇਹ ਬੇਅਦਬੀ ਹੋਈ ਹੈ ਨਾ, ਕਿਉਂਕਿ ਇਹ
ਇਹ ਜੀ IPC ਦੀ ਧਾਰਾ 295 ਹੁੰਦੀ ਹੈ ਜੀ, 295 ਤੇ ਉਹਦੇ ਤਹਿਤ ਉਹਦੀ ਕੋਰਸਪੋਂਡਿੰਗ BNS ਜਿਹੜੀ ਧਾਰਾ ਹੈ, ਉਹਦੇ ਵਿੱਚ ਕੇਸ ਰਜਿਸਟਰ ਕੀਤਾ ਜਾਏਗਾ।
ਜੀ। ਜੀ।
ਇੱਕ ਤਾਂ ਸਰ ਵਿੱਚ ਗੱਲ ਇਹ ਵੀ ਸੀਗੀ ਵੀ ਜਿਹੜੇ ਗੁਰੂ ਗ੍ਰੰਥ ਸਾਹਿਬ ਇੱਥੋਂ ਲੈ ਕੇ ਗਏ ਹੋਏ ਨੇ, ਉਹ ਵੀ ਆਪਾਂ ਦੁਬਾਰਾ ਰੀਸਟੋਰ ਹੋਣ ਜਾ ਰਹੇ ਜਾਂ ਕਿਵੇਂ, ਉਹਦੇ ਬਾਰੇ ਵੀ ਦੱਸ ਦਿਓ।
ਉਹ ਅਸੀਂ ਪਹਿਲੇ ਕੇਸ ਰਜਿਸਟਰ ਕਰਕੇ ਜੀ ਸਾਡਾ ਸਾਰਾ ਬਾਕੀ ਇਨਵੈਸਟੀਗੇਸ਼ਨ ਦਾ ਤੇ ਲੀਗਲੀ ਅਸੀਂ ਸਾਰਾ ਜੋ ਵੀ ਹੋਏਗਾ ਪ੍ਰੋਵੀਜ਼ਨ ਉਹ ਕਰਾਂਗੇ।
ਓਕੇ ਜੀ, ਠੀਕ ਹੈ।